ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਗਏ ਸੀ ਸੂਰਤ ਗਏ ਕਿਉਂਕਿ ਬਾਈ ਗੁਰਬਰਾੜ ਕੋਲੇ। ਇਹਨਾਂ ਦਾ ਚੈਨਲ ਬਣਿਆ ਹੋਇਆ YouTube ਤੇ ਆਪਾਂ ਇਹਨਾਂ ਦੇ ਫੋਲੋਵਰ ਜਮਾ ਪੱਕੇ ਐ, ਸਾਰੀਆਂ ਵੀਡੀਓ ਇਹਨਾਂ ਦੀਆਂ ਦੇਖਦੇ ਆਂ। ਬਾਈ ਬਹੁਤ ਬਹੁਤ ਧੰਨਵਾਦ ਤੇਰਾ, ਅਸੀਂ ਸਾਰੀਆਂ ਵੀਡੀਓ ਤੇਰੀਆਂ ਦੇਖਦੇ ਆਂ।
ਧੰਨਵਾਦ ਹਾਂ ਧੰਨਵਾਦ ਬਈ ਸਾਰੇ ਤੋਂ ਪਹਿਲਾਂ ਵੀਰ ਨਾਲ ਜਿੰਨੇ ਵੀ ਬਾਈ ਜੁੜਿਆ ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਬਾਈ, ਜਿਹੜੇ ਤੁਸੀਂ ਸਮਾਂ ਕੱਢ ਕੇ ਸਾਡੇ ਕੋਲੇ ਪਹੁੰਚੇ ਆ, ਤੇ ਬਾਈ ਵੱਲੋਂ ਵੀ ਸਾਰਿਆਂ ਦਾ ਤੁਹਾਡਾ ਧੰਨਵਾਦ ਜਿਹੜੇ ਤੁਸੀਂ ਸਮਾਂ ਕੱਢ ਕੇ ਬਾਈ ਦੇ ਵੀਡੀਓ ਦੇਖਦੇ ਹੋਗੇ ਤੇ ਸਾਫ਼ ਸੁਥਰੀ ਗੱਲਬਾਤ ਬਾਈ ਵੀ ਪਾਉਂਦੇ ਰਹਿੰਦੇ ਆ, ਤੇ ਜਰੂਰ ਜੁੜਿਓ ਬਾਈਆਂ ਨਾਲ ਤੇ ਅੱਗੇ ਸਪੋਰਟ ਕਰਦੇ ਰਹੋ।
ਹਾਂ ਧੰਨਵਾਦ ਜੀ ਹਾਂ
ਬਾਈ ਦਾ ਸੁਭਾਅ ਵੀ ਬਹੁਤ ਵਧੀਆ।
ਬਹੁਤ
ਬਹੁਤ ਵਧੀਆ ਸੁਭਾਅ ਬਾਈ ਦਾ ਪਹਿਲੀ ਫੋਨ ਚੱਕਿਆ ਤੇ ਬਾਈ ਉਹਨੇ ਆਏ ਚਾਹ ਪੀਤੀ ਪਹਿਲਾਂ ਪਾਣੀ ਪੀਤਾ।
ਹਾਂ ਚਾਹ ਵਾਲੇ ਕੱਪ ਵੀ ਹਲੇ ਉੱਪਰ ਹੀ ਪਏ ਨੇ ਜੱਗ ਭਰ ਕੇ ਜੱਟਾਂ ਵਾਲਾ ਚਾਹ ਦਾ ਪੀਤਾ ਦੇਖਣੀ ਤੇ ਬਾਈ ਬਹੁਤ
ਚਾਹ ਵਾਲੇ ਕੱਪ ਵੀ ਅਜੇ ਉੱਪਰ ਹੀ ਪਏ ਨੇ।
ਪਹਿਲੀ ਕਾਲ ਤੇ ਬਾਈ ਨੇ ਫੋਨ ਚੱਕ ਲਿਆ।
ਵਧੀਆ ਹੈ। ਪਹਿਲੀ ਕਾਲ ਤੇ ਫੋਨ ਚੱਕਦਾ ਨਹੀਂ ਅੱਜ ਕੱਲ ਬਈ ਕੋਈ ਨਹੀਂ ਫੋਨ ਚੱਕਦਾ ਸੀ, ਬਥੇਰਿਆਂ ਨੂੰ ਲਾ ਲਾ ਦੇਖਿਆ ਬਾਈ ਕੋਈ ਨਹੀਂ ਫੋਨ ਚੱਕਦਾ।
ਧੰਨਵਾਦ ਜੀ ਧੰਨ ਇਹ ਹਾਂ ਚੋਰ ਮੋਰੀਆਂ ਟੱਪ ਕੇ ਆਏ ਸੀ ਉਦੋਂ ਬਸ ਕੁਛ ਨਹੀਂ ਬਈ, ਬੰਦੇ ਤਾਂ ਆਪਾਂ ਉਹੀ ਰਹਿੰਦੇ ਹੁੰਦੇ ਆ ਨਾ ਵੀ ਆਪ ਦੇਸੀ ਜੀ ਗੱਲਬਾਤ ਆਪਾਂ ਵੀ ਚੱਲ ਦਿਖਾਈ ਜਾਂਦੇ ਹੈਗੇ ਨਾ।
ਅਸੀਂ ਸਾਲ ਪਹਿਲਾਂ ਵੀ ਆਏ ਤੁਹਾਡੇ ਕੋਲ ਤੋਂ ਬਾਰਡਰ ਬੰਦ ਸੀਗੇ ਉਦੋਂ ਬਾਰਡਰ ਟੱਪ ਕੇ ਆਏ ਸੀ ਚੋਰ ਮੋਰੀਆਂ ਟੱਪ ਕੇ ਆਏ ਸੀ ਉਦੋਂ। ਹਾਂ ਦੇਸੀ ਹਾਂ ਹਾਂ ਹਾਂ।
ਤੇ ਜੇ ਮੈਂ ਪੈਰ ਛੱਡ ਗਏ ਤਾਂ ਫਿਰ ਲੋਕ ਆਪਾਂ ਨੂੰ ਛੱਡ ਜਾਣਗੇ।
ਹਾਂ
ਇਹ
ਹਾਂ
ਬਾਲੇ ਬਈ ਹੈਗੇ ਆ ਪੈਰ ਛੱਡ ਜਾਂਦੇ ਹਾਂ ਹਾਂ ਬਾਲੇ ਬਈ ਹੈਗੇ ਆ ਪੈਰ ਛੱਡ ਜਾਂਦੇ ਨੇ।
ਤੇ ਜਿੰਨਾ ਡਾਊਨ ਟੂ ਅਰਥ ਰਵਾਂਗੇ ਉਨੇ ਹੀ ਬਈ ਆਪਾਂ ਰੱਬ ਨਾਲ ਜੁੜੇ ਰਵਾਂਗੇ ਬਈ। ਨਹੀਂ ਬਸ ਆਪਾਂ ਬਈ ਉਹੀ ਆ ਉਹੀ ਚਿਹਰੇ ਮੂਰੇ ਰਹਿਣਗੇ ਉਹੀ ਬੰਦੇ ਰਵਾਂਗੇ ਤੇ ਬਸ ਸਾਰਿਆਂ ਨੂੰ ਹੱਸ ਖੇਡ ਕੇ ਪਿਆਰ ਨਾਲ ਮਿਲੋ ਤੇ ਹੋਰ ਕੁਛ ਨਹੀਂ ਲੈ ਜਾਣਾ ਬਈ ਦੁਨੀਆ ਤੇ ਇੱਥੇ, ਬਸ ਮੋਹ ਪਿਆਰ ਹੀ ਹੈਗਾ।
ਹਾਂ ਬਾਈ ਉਹੀ ਸਾਡੇ ਕੋਲੇ, ਹਾਂ ਹਮ। ਹਾਂਜੀ
ਬਹੁਤ ਪਿਆਰੀ ਹੈ ਬਾਈ
ਹਾਂਜੀ।
ਤੇ ਬਾਈ ਦਾ YouTube ਤੇ ਚੈਨਲ ਹੈ ਗੁਰਬਰਾੜ, ਇਹਨੂੰ ਵੀ ਸਬਸਕ੍ਰਾਈਬਰ ਕਰਕੇ ਰੱਖਿਓ। ਪਰਿਵਾਰਕ ਵੀਡੀਓ ਹੁੰਦੀਆਂ, ਗੰਦ ਮੰਦ ਨਹੀਂ ਪਾਉਂਦਾ ਬਾਈ, ਬਹੁਤ ਵਧੀਆ, ਜਿਵੇਂ ਆਪਣਾ ਘਰਾਂ 'ਚ ਪਰਿਵਾਰਕ ਵੀਡੀਓ ਆ। ਇਹ ਸਹਿਜ ਵੀ ਇਹਦੇ ਨਾਲ ਹੈ, ਸਹਿਜ ਵੀ ਨਾਲ ਹੁੰਦੀ ਹੈ ਵੀਡੀਓ ਜਿਹੜਾ ਸਹਿਜ ਸਤਿ ਸ੍ਰੀ ਅਕਾਲ ਲਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਬਾ ਬੇਟੇ ਸਾਰਿਆਂ ਨੂੰ
ਧੁੱਪ ਵੱਜੀ ਜਾਂਦੀ ਹੈ।
ਧੁੱਪ ਵੱਜੀ ਜਾਂਦੀ ਆ
ਇੱਕ ਸਾਡਾ ਗੁਰਪ੍ਰੀਤ ਸਿੱਧੂ, ਇਹ ਵੀ ਵਿੱਚ ਬੈਠੇ ਨੇ। ਦੱਸਣਾ ਹੀ ਕੁਛ?
ਬਸ ਠੀਕ ਹੈ, ਓਕੇ ਆ।
ਠੀਕ ਹੈ ਜੀ।
ਹਾਂ ਬੱਸ ਦਿਖਾ ਦੇ ਸਿੱਧੀ ਕੈਮਰੇ ਹੁਣ ਸਰਦੂਲਗੜ੍ਹ ਤੋਂ ਬਠਿੰਡੇ ਨੂੰ ਜਾਂਦੀ ਹੋਈ ਬੱਸ ਸਿੱਧੀ
ਇਹ ਤੋਂ ਬਾਈ ਤੋਂ ਉੱਠਿਆ ਨਹੀਂ ਜਾਂਦਾ ਤੁਹਾਨੂੰ ਪਤਾ ਹੈ ਜੀ ਵੀ 7 ਵਜੇ
ਬੱਸ ਜਾਂਦੀ ਹੋਈ
ਆਪਣੀ ਜ਼ਰੂਰ ਨਹੀਂ ਬੋਲਣਾ ਜੇ ਨਾ ਕਵਾਂ ਤਾਂ ਵੀਰ ਕਹਿ ਦਿੰਦੇ ਹੈਗੇ ਕਿ ਅੱਜ ਦੱਸਿਆ ਨਹੀਂ ਬਾਈ ਤੂੰ ਬੱਸ ਜਾਂਦੀ ਹੈ
ਹਾਂ ਆ ਜਾਂਦੀ ਹੈ ਪੀਆਰਟੀਸੀ ਭਾਈ ਬੱਸ। ਬਾਈ ਕਹਿੰਦਾ ਜਰੂਰ ਦੱਸੋ ਇਹਨਾਂ ਨੂੰ।
ਸਿੱਧੀ ਬਠਿੰਡੇ ਨੂੰ।
ਸਿੱਧੀ ਬਠਿੰਡੇ ਨੂੰ। ਤੁਹਾਡੇ ਤਾਂ ਨਹੀਂ ਵੈਸੇ ਮਾਫ ਹੋਣੀ ਟਿਕਟ ਹਰਿਆਣੇ ਚ?
ਨਹੀਂ, ਹਰਿਆਣੇ 'ਚ ਨਹੀਂ ਹੈਗੀ ਬਾਈ ਬਸ ਪੰਜਾਬ ਪੰਜਾਬ 'ਚ ਹੈਗੀ।
ਅੱਛਾ
ਸਾਡੇ ਤਾਂ ਬੁੜੀਆਂ ਬੱਸ ਤੇ ਤੜਕੇ ਚੜਦੀਆਂ ਨੇਗੀਆਂ ਭਰੀਆਂ ਜਾਂਦੀਆਂ ਨੇ।
ਸਾਡੇ ਤਾਂ ਭਰਾਵਾ ਅੱਛਾ
ਜਿੰਨੀਆਂ ਪ੍ਰਾਈਵੇਟ ਬੱਸਾਂ ਜਾਂਦੀਆਂ ਵੀਰੇ ਸਾਰੀਆਂ ਖਾਲੀ ਹੁੰਦੀਆਂ, ਰੋਡਵੇਜ਼ 'ਚ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ
ਪੈਰ ਧਰਨ ਨੂੰ ਥਾਂ ਨਹੀਂ ਹੁੰਦਾ।
ਹਾਂ ਹੁਣ ਪਤਾ ਕੀ ਗੱਲ ਹੈ, ਜੇ ਕੋਈ ਬੁੜੀਆਂ ਦੇ ਸਾਗ ਵੱਧ ਉਹ ਵੀ ਫੜਾਉਣ ਵਗ ਜਾਂਦੇ, ਆਖਣੇ ਆਪਣਾ ਕਿਹੜਾ ਬਈ ਕਿਰਾਇਆ ਲੱਗਦਾ ਆਧਾਰ ਕਾਰਡ ਤੇ ਹੀ ਚੱਲਣਾ।
ਹਾਂ ਵੀ ਆਧਾਰ ਕਾਰਡ ਚੱਕ ਲਓ ਬਸ
ਸੋ ਠੀਕ ਹੈ, ਚੰਗਾ ਬਾਈ।
ਠੀਕ ਆ ਬਾਈ ਜੀ ਆਇਆਂ ਨੂੰ।
Thank you ਬਾਈ ਜੀ ਆਇਆਂ ਜੀ ਧੰਨਵਾਦ ਠੀਕ ਹੈ ਠੀਕ ਹੈ ਜੀ, ਚੰਗਾ ਸਹਿਜ।
ਧੰਨਵਾਦ ਤੁਹਾਡਾ ਵੀ ਸਾਰਿਆਂ ਦਾ। ਠੀਕ ਆ ਬਾਈ ਜੀ। ਸੈਜੂ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਚੰਗਾ ਜੀ ਧੰਨਵਾਦ।
ਆਪਣਾ ਸਿੱਧੂ ਦਾ।